ਤੇ ਉਹਨਾਂ ਨੇ ਕਿਤੇ ਬਾਹੀ ਸਾਂਝੀ ਕਰ ਲਈ।
ਜੱਟ ਤੇ ਬਾਣੀਏ ਨੇ।
ਹਾਂਜੀ, ਵੀ ਆਪਾਂ ਬਾਹੀ ਕਰ।
ਹਾਂ, ਕੰਮ ਚ ਲੱਗੇ ਯਾਰ।
ਹਾਂਜੀ, ਤੇ ਜੱਟ ਬੰਦਾ ਕਹਿੰਦਾ ਸੇਠ ਨੂੰ, ਐਂ ਦੱਸ ਵੀ ਫਸਲ ਉਤਲੀ ਲਏਂਗਾ ਕਿ ਥੱਲੜੀ?
ਅੱਛਾ।
ਤੇ ਜੱਟ ਨੂੰ ਸੇਠ ਸਾਹਿਬ ਕਹਿੰਦੇ, ਭਲਿਆ ਲੋਕਾ, ਥੱਲੜੀ ਫਸਲ ਦਾ ਕੀ ਕੰਮ, ਮੈਂ ਤਾਂ ਫਸਲ ਉਤਲੀ ਲਊਂ।
ਲੈਣੀ ਆ, ਹਾਂ।
ਤੇ ਪੁੱਤ 10ਵੇਂ 11ਵੇਂ ਮਹੀਨੇ ਚ ਬਾਹੀ ਸਾਂਝੀ ਕੀਤੀ ਸੀ। ਜੱਟ ਨੇ ਕਹਿੰਦਾ, ਤੂੰ ਜ਼ਬਾਨ ਤੇ ਰਹੀਂ।
ਹਾਂ, ਹੁਣ ਮੁੱਕਰੀਂ ਨਾ।
ਹਾਂ, ਸੇਠ ਸਾਹਿਬ ਕਹਿੰਦੇ ਜੀ ਜ਼ਬਾਨ ਦਿੱਤੀ। ਪੁੱਤ ਜੱਟ ਨੇ ਪਹਿਲੇ ਗੇੜੇ ਆਲੂ ਬੀਜ ਲਏ, ਰੇਹ ਸਪਰੇਅ ਪਾਈ, ਆਲੂ ਤਿਆਰ ਹੋ ਗਏ ਫਰਵਰੀ ਮਾਰਚ ਤੱਕ।
ਪੱਟਣ ਲੱਗੇ।
ਹਾਂ, ਤੇ ਉਹ ਸੇਠ ਨੂੰ ਆਂਹਦਾ ਵੀ ਆ ਜਾ। ਹਾਂ। ਵਾਅਦੇ ਦੇ ਮੁਤਾਬਕ ਆਪਦੀ ਉਤਲੀ ਫਸਲ ਵੱਢ। ਪੁੱਤ ਸਾਰਾ ਆਲੂਆਂ ਦਾ ਟਾਂਗਰ ਸੇਠ ਨੂੰ ਵਢਾ ਤਾ।
ਲੈ ਜਾ ਭਾਈ।
ਉਸ ਤੋਂ ਬਾਅਦ ਜੱਟ ਨੇ ਮਸ਼ੀਨ ਮਾਰੀ, ਆਲੂ ਕੱਢੇ, ਟਰਾਲੀ ਚ ਪਾਏ, ਠਾਹ ਸਟੋਰ ਕੀਤੇ। 6 ਮਹੀਨਿਆਂ ਬਾਅਦ ਫਸਲ ਫੇਰ ਆ ਗਈ। ਜੱਟ ਬੰਦਾ ਕਹਿੰਦਾ ਵੀ ਐਂ ਦੱਸ, ਫਸਲ ਉਤਲੀ ਲਏਂਗਾ ਕਿ ਥੱਲੜੀ? ਹੁਣ ਸੇਠ ਦਿਮਾਗ ਤਾਂ ਵਰਤਿਆ ਗਾ।
ਐਤਕੀਂ ਫਿਰ ਵਰਤਿਆ ਦਿਮਾਗ।
ਉਹ ਆਂਹਦਾ ਵੀ ਕੀ ਹੋ ਗਿਆ ਜੇ ਇੱਕ ਗੇੜੇ ਧੋਖਾ ਕਰ ਗਿਆ, ਤੇ ਐਤਕੀਂ ਮੇਰੀ ਥੱਲੜੀ ਫਸਲ। ਹਾਂ। ਤੇ ਜੱਟ ਬੰਦਾ ਕਹਿੰਦਾ ਵੀ ਜ਼ਬਾਨ ਤੇ ਰਹੀਂ। ਹਾਂ। ਤੇ ਸੇਠ ਸਾਹਿਬ ਕਹਿੰਦੇ ਜੀ ਜ਼ਬਾਨ ਦਿੱਤੀ। ਹਾਂ। ਅਗਲੇ ਗੇੜੇ ਪੁੱਤ ਜੱਟ ਨੇ ਨਰਮਾ ਬੀਜ ਲਿਆ BT cotton.
ਆ ਜਾ।
ਇੱਕ ਦੋ ਤੇਲੇ ਵਾਲੀਆਂ ਸਪਰੇਹਾਂ ਕੀਤੀਆਂ, ਕਸੀ ਨੇ ਗੁੱਡਾ ਗਡਾਈ ਕੀਤੀ, ਸੀਲਰ ਮਾਰੇ, ਨਰਮਾ ਚੁੱਕਿਆ, ਟੀਂਡੇ ਤੋੜੇ, ਨਰਮਾ ਪੱਟਣ ਤੋਂ ਪਹਿਲਾਂ। ਕਹਿੰਦਾ ਆ ਜਾ ਸੇਠ ਜੀ, ਆਪਦੀ ਥੱਲੜੀ ਫਸਲ ਸੰਭਾਲ। ਤੈਨੂੰ ਪੁੱਤਿਆਂ ਦਾ ਸੇਠ ਨਰਮੇ ਜੜ੍ਹਾਂ ਚੋਂ ਆਲੂ ਭਾਲਦਾ ਫਿਰੇ। ਪੁੱਤ ਫਸਲ ਫੇਰ ਆ ਗਈ।
ਅੱਛਾ, ਤੀਜੀ ਵਾਰੀ ਫੇਰ?
ਹਾਂ, ਜੱਟ ਬੰਦਾ ਕਹਿੰਦਾ ਐਂ ਦੱਸ ਵੀ ਅਸੀਂ ਧੰਨੇ ਭਗਤ ਦੀ ਔਲਾਦ ਹੁੰਨੀ ਐ, ਅਸੀਂ ਬੇਈਮਾਨੀ ਕਰਨੀ ਜਾਣਦੇ ਨਹੀਂ।
ਨਾ, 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 ਨਾ।
ਫਸਲ ਦੱਸ ਕਿਹੜੀ ਲਏਂਗਾ? ਸੇਠ ਸਾਹਿਬ ਨੇ ਸੋਚਿਆ ਵੀ ਦੋ ਗੇੜੇ
ਆਪਾਂ ਫਸ ਗਏ ਕਲੂਟੇ।
ਫਸ ਗਏ, ਧੋਖੇ ਹੋ ਗਏ, ਟ੍ਰੈਜਡੀ ਹੋ ਗਈ। ਕਹਿੰਦਾ ਨਾਲੇ ਫਸਲ ਉਤਲੀ ਲਊਂਗਾ, ਨਾਲੇ ਫਸਲ ਮੈਂ ਥੱਲੜੀ ਲਊਂ।
ਦੋਨੇ ਪਾਸੇ ਖੜ ਗਿਆ।
ਹਾਂਜੀ, ਕਹਿੰਦਾ ਹੁਣ ਮੈਂ ਤੈਨੂੰ ਕੜਿੱਕੀ ਚ ਫਸਾ ਲਿਆ ਜਸਵਿੰਦਰ ਸਿਆਂ। ਕਹਿੰਦਾ ਸੇਠ ਕਹਿੰਦਾ ਲੰਘ ਮੋਰੀ, ਕਿਹੜੀ ਲੰਘੇਗਾ? ਤੇ ਜੱਟ ਬੰਦਾ ਕਹਿੰਦਾ ਜ਼ਬਾਨ ਤੇ ਰਹੀਂ। ਹਾਂ। ਤੀਜੇ ਗੇੜੇ ਫੇਰ ਜੱਟ ਨੇ ਕਹਿਤਾ। ਸੇਠ ਸਾਹਿਬ ਕਹਿੰਦੇ ਜ਼ਬਾਨ ਦਿੱਤੀ। ਪੁੱਤ ਤੀਜੇ ਗੇੜੇ ਜੱਟ ਨੇ ਮੱਕੀ ਬੀਜ ਲਈ। ਵਿਚਾਲੇ ਵਿਚਾਲੇ ਲੱਗੀਆਂ ਛੱਲੀਆਂ, ਜੱਟ ਤੋੜ ਕੇ ਡੰਡੀ ਪਿਆ। ਕਹਿੰਦਾ ਚੱਕ ਸੇਠਾ, ਜੱਟਾਂ ਦੇ ਦਿਲ ਜੱਟਾਂ ਨਾਲ ਹੁੰਦੇ ਐ, ਨਾਲੇ ਫਸਲ ਉਤਲੀ ਚੱਕ, ਨਾਲੇ ਥੱਲੜੀ ਚੱਕ, ਦੋਨੇ ਦਿੱਤੀਆਂ।